ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਜਨਵਰੀ ਦੇ ਮਹੀਨੇ ਤੁਸੀਂ 2 ਮਿੰਟ ਇਹ ਇੱਕ ਕੰਮ ਕਰ ਲੈਂਦੇ ਹੋ ਤੇ ਤੁਸੀਂ ਜੋ ਵੀ ਚਾਹੋਗੇ ਉਹੀ ਤੁਹਾਨੂੰ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੀ ਬੜੀ ਹੀ ਕੰਮ ਆਵੇਗੀ। ਸਭ ਤੋਂ ਪਹਿਲਾਂ ਆਪਾਂ ਇੱਕ ਕਹਾਣੀ ਰੂਪੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਇਸ ਸਾਖੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਅਮੀਰ ਆਦਮੀ ਰਹਿੰਦਾ ਸੀ। ਉਹ ਅਮੀਰ ਆਦਮੀ ਦਾ ਵਪਾਰ ਕੰਮ ਤੇ ਅਕਸਰ ਹੀ ਉਹ ਵਪਾਰ ਕਰਨ ਦੇ ਲਈ ਆਪਣੇ ਨਗਰ ਤੋਂ ਦੂਸਰੇ ਨਗਰ ਦੇ ਵਿੱਚ ਜਾਂਦਾ ਹੀ ਰਹਿੰਦਾ ਸੀ। ਕਹਿੰਦੇ ਉਹ ਅਮੀਰ ਆਦਮੀ ਦੀ ਪਤਨੀ ਬੜੀ ਹੀ ਜ਼ਿਆਦਾ ਧਰਮੀ ਸੀ, ਰੱਬ ਦਾ ਨਾਮ ਜਪਣ ਵਾਲੀ, ਦਾਨ ਪੁੰਨ ਕਰਨ ਵਾਲੀ। ਤਾਂ ਅਕਸਰ ਹੀ ਉਹ ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਵੀ ਰੱਬ ਦਾ ਨਾਮ ਜਪਿਆ ਕਰੋ, ਕੋਈ ਨੇਕ ਕੰਮ ਕਰਿਆ ਕਰੋ, ਕਿਉਂਕਿ ਧਨ ਦੌਲਤ ਦੀ ਕਮਾਈ ਦੇ ਨਾਲ ਨਾਲ ਨੇਕ ਕਮਾਈ ਵੀ ਕਰਨੀ ਬੜੀ ਜ਼ਰੂਰੀ ਹੈ, ਔਖੇ ਵੇਲੇ ਕੰਮ ਆਉਂਦੀ ਹੈ। ਪਰ ਕਹਿੰਦੇ ਕਿ ਉਹ ਜਿਹੜਾ ਵਿਅਕਤੀ ਸੀ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ ਸੀ। ਕਦੇ ਕਹਿ ਦਿੰਦਾ ਕੰਮਾਂ ਕਾਰਾਂ ਕਰਕੇ ਮੈਨੂੰ ਸਮਾਂ ਨਹੀਂ ਮਿਲਦਾ, ਕਦੇ ਕਹਿ ਦਿੰਦਾ ਕਿ ਰੱਬ ਦਾ ਨਾਮ ਜਪਣ ਦੇ ਨਾਲ ਕੀ ਹੋ ਜਾਵੇਗਾ। ਭਾਵ ਕਿ ਇੱਦਾਂ ਹਰ ਵਾਰ ਆਪਣੀ ਪਤਨੀ ਨੂੰ ਟਾਲ ਦਿੰਦਾ। ਤੇ ਕਹਿੰਦੇ ਇੱਕ ਵਾਰ ਨਾ ਉਹ ਵਪਾਰ ਦੇ ਲਈ ਕਿਸੇ ਦੂਸਰੇ ਨਗਰ ਦੇ ਵਿੱਚ ਗਿਆ। ਕਹਿੰਦੇ ਕਿ ਉਹਦੇ ਨਾਲ 4 ਪਹਿਰੇਦਾਰ ਵੀ ਲੱਗੇ ਹੋਏ ਸਨ, 4 ਬੰਦੇ ਨਾਲ ਲੈ ਕੇ ਗਿਆ, ਕਿਉਂਕਿ ਮਨ ਦੇ ਵਿੱਚ ਇਹ ਡਰ ਸੀ ਕਿ ਸੌਦਾ ਕਾਫੀ ਵੱਡਾ ਹੈ, ਕਾਫੀ ਧਨ ਮਾਲ ਨਾਲ ਲੈ ਕੇ ਜਾਣਾ ਹੈ ਅਤੇ ਵਾਪਸ ਵੀ ਲੈ ਕੇ ਆਉਣਾ ਹੈ, ਕਿਤੇ ਰਾਹ ਦੇ ਵਿੱਚ ਮੈਨੂੰ ਕੋਈ ਚੋਰ ਡਾਕੂ ਨਾ ਪੈ ਜਾਣ, ਮੇਰਾ ਇਹ ਧਨ ਮਾਲ ਚੋਰੀ ਨਾ ਹੋ ਜਾਵੇ। ਇਸ ਕਰਕੇ 4 ਪਹਿਰੇਦਾਰ ਉਹਨੇ ਆਪਣੇ ਨਾਲ ਖੜੇ। ਕਹਿੰਦੇ ਕਿ ਦੂਸਰੇ ਨਗਰ ਦੇ ਵਿੱਚ ਗਿਆ। ਸੱਚਮੁੱਚ ਉਹਦਾ ਉਹ ਸੌਦਾ ਸਫਲ ਰਿਹਾ, ਉਹਨੂੰ ਕਾਫੀ ਲਾਭ ਹੋਇਆ, ਬਹੁਤ ਸਾਰਾ ਧਨ ਦੌਲਤ ਇੱਥੋਂ ਲੈ ਕੇ ਗਿਆ ਸੀ, ਉਦੋਂ ਦੁੱਗਣਾ ਵਾਪਸ ਘਰ ਨੂੰ ਲੈ ਕੇ ਆ ਰਿਹਾ ਸੀ। ਬੜਾ ਖੁਸ਼ ਸੀ, ਚੰਗਾ ਕੀਤਾ ਨਾਲ ਪਹਿਰੇਦਾਰ ਲੈ ਕੇ ਆਇਆ ਹਾਂ, ਹੁਣ ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਖਤਰਾ ਨਹੀਂ। ਕਹਿੰਦੇ ਹਨ ਜਦੋਂ ਆਪਣੇ ਘਰ ਪਹੁੰਚਣ ਹੀ ਵਾਲਾ ਸੀ ਤਾਂ ਕਹਿੰਦੇ ਉਹ ਵਪਾਰੀ ਨੇ ਉਹਨਾਂ ਚਾਰ ਪਹਿਰੇਦਾਰਾਂ ਨੂੰ ਕਿਹਾ ਕਿ ਭਾਈ ਜਾਓ, ਹੁਣ ਤੁਸੀਂ ਆਪੋ ਆਪਣੇ ਘਰਾਂ ਨੂੰ ਚਲੇ ਜਾਓ, ਰਾਤ ਹੋ ਗਈ ਹੈ, ਕਿਉਂਕਿ ਹੁਣ ਮੈਂ ਆਪਣੇ ਘਰ ਦੇ ਕੋਲ ਆ ਗਿਆ ਹਾਂ, ਮੈਨੂੰ ਕੋਈ ਡਰ ਖਤਰਾ ਨਹੀਂ, ਹੁਣ ਮੈਂ ਆਪਣੇ ਘਰ ਆਪਣੇ ਆਪ ਚਲਿਆ ਜਾਵਾਂਗਾ। ਕਿਉਂਕਿ ਉਹਨੇ ਆਪਣੇ ਮਨ ਵਿੱਚ ਸੋਚ ਲਿਆ ਸੀ, ਐਵੇਂ ਘਰ ਮੈਂ ਲੈ ਕੇ ਜਾਵਾਂਗਾ, ਭੋਜਨ ਪ੍ਰਸ਼ਾਦਾ ਛਕਾਉਣਾ ਪਵੇਗਾ, ਇਹਨਾਂ ਨੂੰ ਮੇਰੇ ਘਰ ਦਾ ਭੇਤ ਹੋ ਜਾਵੇਗਾ, ਇਸ ਕਰਕੇ ਇਹਨਾਂ ਨੂੰ ਬਾਹਰ ਦੀ ਬਾਹਰ ਹੀ ਭੇਜ ਦਿੰਦਾ ਹਾਂ। ਕਹਿੰਦਾ ਉਹਨੇ ਉਹਨਾਂ ਦਾ ਉੱਥੇ ਹੀ ਹਿਸਾਬ ਕਰਕੇ ਉਹਨਾਂ ਨੂੰ ਬਾਹਰ ਦੇ ਬਾਹਰ ਹੀ ਵਾਪਸ ਭੇਜ ਦਿੱਤਾ। ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਵਧਣ ਲੱਗਾ। ਹੁਣ ਤਾਂ ਮੈਂ ਆਪਣੇ ਨਗਰ ਵਿੱਚ ਹਾਂ, ਆਪਣੇ ਗਲੀ ਮੁਹੱਲੇ ਦੇ ਵਿੱਚ ਹਾਂ, ਸਾਹਮਣੇ ਮੇਰਾ ਘਰ ਵੇਖ ਰਿਹਾ ਹੈ। ਉਸਨੇ ਸੋਚਿਆ ਇੱਥੇ ਮੈਨੂੰ ਕਿਸ ਦਾ ਡਰ ਖਤਰਾ ਹੈ, ਪਰ ਕਹਿੰਦੇ ਘਰ ਦੇ ਬਿਲਕੁਲ ਹੀ ਲਾਗੇ ਉਹਨੂੰ ਇੱਕ ਕਦਮ ਹੀ ਪਿੱਛੇ ਲੋਕਾਂ ਨੇ ਘੇਰ ਲਿਆ। ਉਹ ਜਿਹੜੇ ਲੋਕ ਸਨ 60 ਬੰਦੇ ਚੋਰ ਸਨ, ਡਾਕੂ ਸਨ। ਕਹਿੰਦੇ ਇਹਨੂੰ ਤਾਂ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਆਹ ਕੀ ਬਣਿਆ, ਕਾਸ਼ ਮੈਂ ਉਹਨਾਂ ਚਾਰ ਪਹਿਰੇਦਾਰਾਂ ਨੂੰ ਵਾਪਸ ਨਾ ਮੋੜਿਆ ਹੁੰਦਾ, ਉਹ ਮੇਰੇ ਨਾਲ ਹੁੰਦੇ ਤਾਂ ਮੇਰੀ ਰੱਖਿਆ ਕਰਦੇ, ਮੇਰੀ ਇਹ ਕਮਾਈ ਨੂੰ ਘਰ ਤੱਕ ਸੁਰੱਖਿਅਤ ਤਾਂ ਪਹੁੰਚਾ ਦਿੰਦੇ, ਪਰ ਹੁਣ ਤਾਂ ਲੱਗ ਰਿਹਾ ਹੈ ਕਿ ਮੇਰੀ ਜਾਨ ਵੀ ਨਹੀਂ ਬਚਣੀ ਤੇ ਨਾ ਹੀ ਮੇਰਾ ਪੈਸਾ, ਸਭ ਕੁਝ ਗਵਾ ਬੈਠਾਂਗਾ। ਕਹਿੰਦੇ ਕਿ ਏਦਾਂ ਨਾ ਡਰਿਆ ਹੋਇਆ ਇੱਕ ਇੱਕ ਪੈਸਾ ਕੱਢ ਕੇ ਉਹਨਾਂ ਚੋਰਾਂ ਦੇ ਅੱਗੇ ਰੱਖ ਰਿਹਾ ਸੀ। ਡਰੇ ਹੋਏ ਮਨ ਦੇ ਨਾਲ ਉਹਨਾਂ ਦੀਆਂ ਅੱਖਾਂ ਪੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਚਿਹਰੇ ਤਾਂ ਸਭ ਦੇ ਕੱਪੜੇ ਨਾਲ ਢੱਕੇ ਹੋਏ ਸਨ। ਕਹਿੰਦੇ ਵੇਖਦਿਆਂ ਵੇਖਦਿਆਂ ਜਦ ਪਿੱਛੇ ਨੂੰ ਮੁੜਿਆ ਤਾਂ ਉਹ ਸੇਠ ਚੋਰਾਂ ਦੇ ਵਿੱਚੋਂ ਦੋ ਚਾਰ ਬੋਲ ਪਏ ਤੇ ਕਹਿਣ ਲੱਗੇ, ਸਰਦਾਰ ਜੀ ਇਹਨੂੰ ਛੱਡ ਦਿਓ, ਇਹਨੂੰ ਆਪਾਂ ਨਹੀਂ ਲੁੱਟ ਸਕਦੇ, ਇਹਦਾ ਲੁੱਟਿਆ ਹੋਇਆ ਧਨ ਇਹਨੂੰ ਵਾਪਸ ਕਰ ਦਿਓ, ਇਹਨੂੰ ਇਹਦੇ ਘਰ ਜਾਣ ਦਿਓ। ਕਹਿੰਦੇ ਉਹ ਚੋਰਾਂ ਦੇ ਸਰਦਾਰ ਨੇ ਕਿਹਾ ਕਿ ਕੀ ਗੱਲ, ਇਸ ਨੂੰ ਕਿਉਂ ਛੱਡ ਦਈਏ, ਇਹਦੇ ਨਾਲ ਸਾਡਾ ਕੀ ਰਿਸ਼ਤਾ ਹੈ ਜਿਹੜੇ ਤੁਸੀਂ ਇਹਦੇ ਤੇ ਇੰਨੇ ਦਿਆਲ ਹੋ ਰਹੇ ਹੋ? ਤੇ ਕਹਿੰਦੇ ਉਹ ਚੋਰਾਂ ਨੇ ਕਿਹਾ, ਸਰਦਾਰ ਜੀ ਇੱਕ ਵਾਰ ਇਹਨੇ ਸਾਡੀ ਮਦਦ ਕੀਤੀ ਸੀ, ਅਸੀਂ ਇਹਦੇ ਘਰ ਰੋਟੀ ਖਾਧੀ ਹੈ, ਇਹਦੇ ਘਰ ਦਾ ਲੂਣ ਖਾਧਾ ਹੈ, ਇਸ ਕਰਕੇ ਅਸੀਂ ਆਪ ਜੀ ਦੇ ਅੱਗੇ ਬੇਨਤੀ ਕਰਦੇ ਹਾਂ, ਆਪਾਂ ਕਿਸੇ ਹੋਰ ਨੂੰ ਲੁੱਟ ਲਵਾਂਗੇ ਪਰ ਇਹਨੂੰ ਛੱਡ ਦਿਓ। ਕਹਿੰਦੇ ਹਨ ਕਿ ਚੋਰਾਂ ਦਾ ਸਰਦਾਰ ਨਾ ਹੀ ਮੰਨਿਆ। ਉਹਨਾਂ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ ਤੇ ਮਨਾ ਲਿਆ, ਇਹਦਾ ਧਨ ਇਸ ਨੂੰ ਵਾਪਸ ਕਰ ਦਿੱਤਾ, ਉਹਦੀ ਜਾਨ ਬਖਸ਼ ਦਿੱਤੀ। ਕਹਿੰਦੇ ਬੜਾ ਹੀ ਖੁਸ਼ੀ-ਖੁਸ਼ੀ ਉਹਨਾਂ ਦਾ ਧੰਨਵਾਦ ਕਰਕੇ, ਪਰਮਾਤਮਾ ਦਾ ਧੰਨਵਾਦ ਕਰਕੇ ਆਪਣੇ ਘਰ ਨੂੰ ਚਲਿਆ ਗਿਆ। ਘਰ ਗਿਆ ਤਾਂ ਪਤਨੀ ਨੇ ਸਫ਼ਰ ਬਾਰੇ ਪੁੱਛਿਆ ਕਿ ਕਿਵੇਂ ਰਿਹਾ ਤੁਹਾਡਾ ਸਫ਼ਰ, ਠੀਕ ਠਾਕ ਸੀ? ਕਹਿੰਦੇ ਇਹਨੇ ਕਿਹਾ, ਭਾਗਵਾਨੇ ਸਾਰਾ ਹੀ ਸਫ਼ਰ ਬੜਾ ਸੁਖਦਾਈ, ਬੜਾ ਸੋਹਣਾ ਬੀਤਿਆ, ਸੌਦਾ ਵੀ ਸਫਲ ਰਿਹਾ, ਜਿੰਨਾ ਧਨ ਲੈ ਕੇ ਗਿਆ ਸਾਂ ਦੁੱਗਣਾ ਲੈ ਕੇ ਆਇਆ ਹਾਂ, ਪਰ ਘਰ ਆਉਂਦਿਆਂ ਆਉਂਦਿਆਂ ਇਹ ਜਿਹੜੇ ਆਖਰੀ 10 ਮਿੰਟ ਸੀ ਨਾ, ਇਹ ਨਾ ਭੁੱਲਣ ਯੋਗ ਹਨ। ਇਹਨਾਂ ਦੇ ਵਿੱਚ ਤਾਂ ਮੈਨੂੰ ਡਰ ਸੀ ਕਿ ਪਤਾ ਨਹੀਂ ਅੱਜ ਮੈਂ ਜੀਂਦਾ ਵੀ ਰਹਾਂਗਾ ਜਾਂ ਮਰ ਜਾਵਾਂਗਾ।
ਪਤਨੀ ਨੇ ਕਿਹਾ ਕਿ ਕੀ ਹੋਇਆ? ਉਹਨੂੰ ਸਾਰੀ ਗੱਲਬਾਤ ਦੱਸੀ ਕਿ ਇਸ ਤਰ੍ਹਾਂ 60 ਬੰਦਿਆਂ ਨੇ ਮੈਨੂੰ ਘੇਰ ਕੇ ਲੁੱਟਣਾ ਚਾਹਿਆ, ਪਰ 60 ਬੰਦਿਆਂ ਦੇ ਵਿੱਚੋਂ 2 ਨੇ ਮੈਨੂੰ ਪਹਿਚਾਣ ਲਿਆ। ਉਹਨਾਂ ਨੂੰ ਮੈਂ ਭੋਜਨ ਪ੍ਰਸ਼ਾਦਾ ਛਕਾਇਆ ਸੀ, ਉਹਨਾਂ ਦੀ ਕੋਈ ਮਦਦ ਕੀਤੀ ਸੀ, ਇਸ ਕਰਕੇ ਉਹਨਾਂ ਦੋ ਕਰਕੇ ਅੱਜ ਮੈਂ ਬਚਿਆ ਹਾਂ। ਕਹਿੰਦੇ ਪਤਨੀ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ, ਤੁਸੀਂ ਉਹਨਾਂ ਨੂੰ ਪਹਿਚਾਣਿਆ ਨਹੀਂ? ਉਹ 60 ਚੋਰਾਂ ਦੇ ਵਿੱਚੋਂ 2 ਚੋਰ ਤੁਹਾਡੇ ਨੇਕ ਕੰਮ ਸਨ। ਉਹ ਨੇਕ ਕੰਮਾਂ ਨੇ ਤੁਹਾਨੂੰ ਬਚਾਇਆ, ਨਹੀਂ ਤਾਂ ਅੱਜ ਤੋਂ ਕੋਈ ਵੀ ਤੁਹਾਨੂੰ ਬਚਾ ਨਹੀਂ ਸੀ ਸਕਦਾ। ਇਸ ਕਰਕੇ ਤਾਂ ਕਹਿੰਦੀ ਹਾਂ ਤੁਹਾਨੂੰ ਕਿ ਧਨ ਦੇ ਨਾਲ ਨਾਲ ਨੇਕ ਕਮਾਈ ਵੀ ਕਰਿਆ ਕਰੋ। ਸੋ ਸਾਧ ਸੰਗਤ ਜੀ, ਇਸ ਕਹਾਣੀ ਰੂਪੀ ਸਾਖੀ ਸੁਣਾਉਣ ਦੇ ਪਿੱਛੇ ਮਕਸਦ ਇਹੀ ਸੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕਿਤੇ 2% ਵੀ ਚੰਗਾ ਕੰਮ ਕੀਤਾ ਹੋਵੇ ਨਾ, ਉਹ 2% ਹੀ ਕੰਮ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਅਸੀਂ ਆਪਣੇ 24 ਘੰਟਿਆਂ ਵਿੱਚੋਂ ਹਰ ਘੰਟੇ ਦੇ ਵਿੱਚੋਂ ਜੇਕਰ 2 ਮਿੰਟ ਵੀ ਕਿਸੇ ਦਾ ਚੰਗਾ ਸੋਚ ਲਈਏ ਜਾਂ ਚੰਗਾ ਕਰਮ ਕਰ ਲਈਏ, 2 ਮਿੰਟ ਹੀ ਪਰਮਾਤਮਾ ਦਾ ਨਾਮ ਜਪ ਲਈਏ ਤੇ ਸਾਡੇ ਤੇ ਉਹ 60 ਮਿੰਟਾਂ ਦੇ ਵਿੱਚੋਂ 58 ਮਿੰਟ ਸਫਲ ਹੋ ਸਕਦੇ ਹਨ। ਸੋ ਸਾਨੂੰ ਆਪਣੀ ਕਮਾਈ ਦੇ ਨਾਲ ਨਾਲ ਸੰਤ ਮਹਾਂਪੁਰਖ ਜੀ ਨੇ ਇਹ ਵੀ ਕਰਨ ਲਈ ਕਿਹਾ ਹੈ ਤੇ ਸਮਝਾਉਂਦਿਆਂ ਹੋਇਆਂ ਆਖਦੇ ਹਨ, ਭਾਈ ਸਵੇਰੇ ਉੱਠ ਕੇ 24 ਘੰਟਿਆਂ ਦੇ ਵਿੱਚੋਂ 2 ਘੰਟੇ ਜਾਂ 2.5 ਪਰਮਾਤਮਾ ਦੇ ਨਾਮ ਜ਼ਰੂਰ ਲਗਾ ਲਓ, ਤੁਹਾਡਾ ਜੀਵਨ ਸਫਲਾ ਹੋ ਜਾਵੇਗਾ। ਪਰ ਆਪਣਾ ਨਾ ਇੱਕ ਸੁਭਾਅ ਬਣ ਚੁੱਕਾ ਹੈ, ਸਾਡੇ ਕੋਲ ਨਾਮ ਜਪਣ ਲਈ ਸਮਾਂ ਨਹੀਂ ਹੈ, ਬਹਾਨੇ ਹਨ। ਅਸੀਂ ਕਹਿੰਦੇ ਹਾਂ ਕਿ ਸਾਡੇ ਕੰਮ ਧੰਦੇ ਬੜੇ ਹਨ, ਅਸੀਂ ਬੜੇ ਜ਼ਿਆਦਾ ਬਿਜ਼ੀ ਹਾਂ। ਇੱਕ ਵਾਰ ਆਪਣੇ ਆਪ ਨੂੰ ਇਮਾਨਦਾਰੀ ਦੇ ਨਾਲ ਸਵਾਲ ਕਰਕੇ ਵੇਖੋ ਕਿ ਸੱਚਮੁੱਚ ਅਸੀਂ ਬਿਜ਼ੀ ਹਾਂ, ਸਾਡੇ ਕੋਲ ਪਰਮਾਤਮਾ ਦਾ ਨਾਮ ਜਪਣ ਲਈ ਸਮਾਂ ਨਹੀਂ ਹੈ, ਕਿਉਂਕਿ ਬਾਕੀ ਕੰਮਾਂ ਨੇ ਤਾਂ ਅਸੀਂ ਸਮਾਂ ਕੱਢ ਹੀ ਲੈਣਾ ਹੈ। ਚਲੋ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਬੜੀਆਂ ਜ਼ਰੂਰੀ ਹਨ, ਉਹਨਾਂ ਨੂੰ ਟਾਲ ਨਹੀਂ ਸਕਦੇ, ਉਹ ਵੀ ਜ਼ਰੂਰੀ ਨੇ। ਉਹ ਜਿਵੇਂ ਜ਼ਿੰਮੇਵਾਰੀਆਂ ਜ਼ਰੂਰੀ ਹਨ, ਕੰਮ ਧੰਦਿਆਂ ਨੂੰ ਛੱਡ ਕੇ ਵੀ ਵੇਖੋ, ਸੱਚਮੁੱਚ ਸਾਡੇ ਕੋਲ ਸਮਾਂ ਨਹੀਂ ਬਚਦਾ। ਜਿਹੜਾ ਆਪਾਂ ਫਾਲਤੂ ਦੇ ਕੰਮਾਂ ਵਿੱਚ ਸਮਾਂ ਲਗਾਉਂਦੇ ਹਾਂ, ਟੀਵੀ ਵੇਖਣ ਵਿੱਚ 2.5-2.5 ਘੰਟੇ ਲਗਾ ਦਿੰਦੇ ਹਾਂ, ਮੋਬਾਈਲਾਂ 'ਤੇ ਰੀਲਾਂ ਵੇਖਣ ਦੀ, ਇੱਧਰ ਉੱਧਰ ਦੀਆਂ ਗੱਲਾਂ ਸੁਣਨ ਲਈ ਸਮਾਂ ਬਰਬਾਦ ਕਰ ਲੈਂਦੇ ਹਾਂ। ਜੇਕਰ ਅਸੀਂ ਸਵੇਰ ਦੇ 2-2.5 ਘੰਟੇ ਹੀ ਸੰਭਾਲ ਲਈਏ, ਇੱਕ ਇੱਕ ਘੰਟੇ ਦਾ ਇੱਕ ਇੱਕ ਮਿੰਟ ਸੰਭਾਲ ਲਈਏ, ਤਾਂ ਵੀ ਸਾਡਾ ਜੀਵਨ ਸਫਲਾ ਹੋ ਜਾਵੇਗਾ। ਸੋ ਮੁੱਕਦੀ ਗੱਲ ਇਹ ਹੈ ਜੀ ਕਿ ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਸਭ ਨੂੰ ਹੁਕਮ ਕੀਤਾ ਹੈ ਕਿ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੋ, ਅੰਮ੍ਰਿਤ ਵੇਲੇ ਦੇ 2-2.5 ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਲਗਾਓ। ਜਿਹੜੇ ਇਮਾਨਦਾਰੀ ਦੇ ਨਾਲ ਇਹ 2-2.5 ਘੰਟੇ ਪਰਮਾਤਮਾ ਦੇ ਲੇਖੇ ਲਾਉਂਦੇ ਹਨ, ਉਹਨਾਂ ਦੀ ਜ਼ਿੰਦਗੀ ਦੇ ਸਾਰੇ ਰਾਹ ਆਸਾਨ ਹੋ ਜਾਂਦੇ ਹਨ, ਉਹਨਾਂ ਕੰਮਾਂ ਕਾਰਾਂ ਦੇ ਵਿੱਚ ਬਰਕਤ ਪੈ ਜਾਂਦੀ ਹੈ। ਸਾਰੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹਨ ਤੇ ਸਭ ਤੋਂ ਪਹਿਲਾਂ ਇਹ ਫਰਜ਼ ਨਹੀਂ ਭੁੱਲਣਾ ਜੋ ਕਿ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ, ਜਿਹਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਹੈ, ਜਿਹਨੇ ਸਾਨੂੰ ਘਰ ਬਾਹਰ ਦਿੱਤਾ ਹੈ, ਜਿਹਨੇ ਸਾਨੂੰ ਸੁੱਖ ਦਿੱਤਾ ਹੈ।
ਉਹ ਸੁੱਖ ਦੇਣ ਵਾਲੇ ਦਾਤੇ ਨੂੰ ਨਹੀਂ ਭੁੱਲਣਾ। ਉੱਠਦਿਆਂ ਸਾਰ ਪਹਿਲਾਂ ਉਸ ਦਾ ਨਾਮ ਜਪਣਾ ਹੈ, ਸ਼ੁਕਰਾਨਾ ਕਰਨਾ ਹੈ, ਫਿਰ ਆਪਣੇ ਬਾਕੀ ਦੇ ਕੰਮ ਧੰਦੇ ਕਰਨੇ ਹਨ। ਵੇਖਣਾ ਫਿਰ ਸਾਡੇ ਕੀਤੇ ਹੋਏ ਸਾਰੇ ਹੀ ਕੰਮਾਂ ਵਿੱਚ ਬਰਕਤ ਪੈ ਜਾਵੇਗੀ, ਸਾਰੇ ਕੰਮ ਆਸਾਨ ਹੋ ਜਾਣਗੇ। ਸਾਡੇ ਅੰਦਰ ਜਿਹੜੇ ਚੋਰ ਹਨ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਕਿੰਨਾ ਕੁਝ ਸਾਡੇ ਅੰਦਰ ਹੈ, ਉਹ ਸਾਰੇ ਹੀ ਚੋਰ ਹਨ ਜੋ ਸਾਡੇ ਨਾਮ ਦੀ ਕਮਾਈ ਨੂੰ, ਨੇਕ ਕੰਮਾਂ ਦੀ ਕਮਾਈ ਨੂੰ ਲੁੱਟਦੇ ਹਨ। ਅਸੀਂ ਨਾਮ ਜਪਦੇ ਹਾਂ, ਇਹਨਾਂ ਚੋਰਾਂ ਦੀ ਸ਼ਕਤੀ ਘਟ ਜਾਵੇਗੀ, ਇਹ ਸਾਡੇ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਣਗੇ। ਸੋ ਆਪਣੇ ਦਿਨ ਭਰ ਦੇ ਵਿੱਚ ਆਪਣੇ ਆਪ ਨੂੰ ਪੁੱਛਦੇ ਰਹਿਣਾ ਹੈ, ਅੱਜ ਸਵੇਰ ਦਾ ਮੈਂ ਕਿੰਨਾ ਕੁ ਨਾਮ ਜਪਿਆ ਹੈ, ਆਪਣੇ ਚੰਗੇ ਕਰਮ ਦੇ ਲਈ ਮੈਂ ਕਿੰਨਾ ਕੁ ਪਰਮਾਤਮਾ ਨੂੰ ਯਾਦ ਕੀਤਾ ਹੈ। ਜ਼ਿੰਦਗੀ ਦੇ ਵਿੱਚ ਜਿਹੜੇ ਆਪਾਂ ਨੇਕ ਕੰਮ ਕਰਦੇ ਹਾਂ, ਭਾਵੇਂ ਅਸੀਂ ਕਿਸੇ ਦਾ ਭਲਾ ਹੀ ਕੀਤਾ ਹੋਵੇ, ਉਸ ਤੋਂ ਸਾਨੂੰ ਬਹੁਤ ਅਸੀਸਾਂ ਮਿਲਦੀਆਂ ਹਨ। ਉਹ ਦੁਆਵਾਂ ਅਸੀਸਾਂ ਸਾਨੂੰ ਔਖੀ ਘੜੀ ਦੇ ਵਿੱਚ ਫਿਰ ਮਹਿਸੂਸ ਹੁੰਦੀਆਂ ਹਨ। ਸਾਨੂੰ ਮਾੜੇ ਸਮੇਂ ਦੇ ਵਿੱਚੋਂ ਨੇਕ ਕੰਮਾਂ ਨੇ ਹੀ ਕੱਢਣਾ ਹੈ। ਧਨ ਦੌਲਤ ਦੀ ਕਮਾਈ ਦੇ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਚਾਹੀਦੀ ਹੈ। ਮਹਾਂਪੁਰਖ ਜੀ ਆਖਦੇ ਹਨ, ਇਹ ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਹੈ, ਉਦੋਂ ਕਿਤੇ ਜ਼ਿਆਦਾ ਸੌਖੀ ਸੰਭਾਲਣੀ ਹੈ। ਕਈ ਵਾਰ ਸਾਡੀ 2 ਮਿੰਟਾਂ ਦੀ ਨਿੰਦਿਆ ਚੁਗਲੀ 2.5 ਘੰਟੇ ਦੇ ਨਿਤਨੇਮ ਨੂੰ ਖਾ ਜਾਂਦੀ ਹੈ। ਭਾਵ ਕਿ ਇੱਕ ਪਾਸੇ ਅਸੀਂ ਨਾਮ ਜਪਿਆ, ਦੂਜੇ ਪਾਸੇ ਕਿਸੇ ਦੀ ਬੁਰਾਈ ਕਰ ਦਿੱਤੀ, ਦਿਲ ਦੁਖਾ ਦਿੱਤਾ, ਕਿਸੇ ਦਾ ਮਾੜਾ ਸੋਚ ਲਿਆ, ਕਿਸੇ ਦੇ ਕੰਮ ਵਿੱਚ ਕੋਈ ਰੁਕਾਵਟ ਖੜ੍ਹੀ ਕਰ ਦਿੱਤੀ, ਭਾਵ ਕਿਸੇ ਪ੍ਰਕਾਰ ਦਾ ਮਾੜਾ ਕਰ ਦਿੱਤਾ, ਤੇ ਸਮਝੋ ਅਸੀਂ ਆਪਣੀ ਨੇਕ ਕਮਾਈ ਆਪਣੇ ਹੱਥੀਂ ਹੀ ਰੋੜ ਦਿੱਤੀ ਹੈ। ਸੋ ਕਮਾਈ ਕਰਨੀ ਵੀ ਹੈ, ਸੰਭਾਲਣੀ ਵੀ ਹੈ, ਤੇ ਕਮਾਈ ਕਰਕੇ ਅਸੀਂ ਪਰਮਾਤਮਾ ਦੇ ਕਿਰਪਾ ਵੀ ਹਾਸਿਲ ਕਰ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।